ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਗਿਆ ਜੀ ਖੁੱਲ੍ਹ, ਜਿਹੜਾ ਧੁੰਦ ਵਾਲਾ ਦੌਰ ਚੱਲ ਰਿਹਾ ਸੀ ਵੀ ਚਲੋ ਇੱਕ ਗੱਲ ਹੈਗੀ ਵੀ ਠੰਡ ਤੋਂ ਤਾਂ ਆਪਾਂ ਬਚਾਓ ਕਰ ਸਕਦੇ ਹਾਂ, ਪਰ ਜਿਹੜੇ ਬੰਦੇ ਸਫ਼ਰ ਕਰਦੇ ਆ ਧੁੰਦ ਦੇ ਵਿੱਚ, ਉਹਨਾਂ ਨੂੰ ਸਭ ਤੋਂ ਜ਼ਿਆਦਾ ਔਖੀ ਹੋ ਜਾਂਦੀ ਹੈ। ਕੁਛ ਮਜਬੂਰੀਆਂ ਇੱਦਾਂ ਦੀਆਂ ਬਣੀਆਂ ਵੀ ਹੁੰਦੀਆਂ ਵੀ ਧੁੰਦ ਦੇ ਵਿੱਚ ਉਹਨਾਂ ਨੂੰ ਸਫ਼ਰ ਕਰਨਾ ਹੀ ਪੈਂਦਾ। ਚਲੋ, ਕੁਛ ਕੁ ਮਤਲਬ ਇੱਦਾਂ ਦੇ ਮਿਸ ਹੈਪਨ ਹੋਏ ਵੀ ਜਿੱਥੇ ਐਕਸੀਡੈਂਟ ਹੋ ਗਏ ਧੁੰਦ ਕਾਰਨ। ਚਲੋ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਜਿਨ੍ਹਾਂ ਜਿਨ੍ਹਾਂ ਨਾਲ ਵੀ ਕੁਛ ਵੀ ਹੋਇਆ। ਤੇ ਬਾਕੀ ਗੱਲ ਹੈਗੀ ਜੀ ਇੱਦਾਂ, ਅੱਜ ਵੀਡੀਓ ਅੰਦਰ ਸ਼ੁਰੂ ਕਰਨੀ ਪੈ ਗਈ ਜੀ। ਧੁੱਪ ਐਸੀ ਬਾਹਰ ਨਿਕਲੀ ਵੀ ਹੈ ਨਾ, ਕਰਾਰੀ ਕਰਾਰੀ ਜੀ। ਬੈਠੇ 2 ਘੰਟੇ ਆਪ ਵੀ ਬੈਠੇ ਆ ਜੀ, ਤੇ ਆਪਣੀ ਅੰਮ੍ਰਿਤ ਨੂੰ ਵੀ ਅੱਜ ਉਹਦੀ ਮਾਲਿਸ਼ ਕਰਕੇ ਨਾ ਜੀ, ਜਿਹੜਾ ਨਾਰੀਅਲ ਤੇਲ ਜੈਸਮੀਨ ਹਜ਼ੂਰ ਸਾਹਿਬ ਤੋਂ ਲੈ ਕੇ ਆਈ ਸੀ ਇੱਕ ਕੋਹਲੂ ਤੋਂ ਸਪੈਸ਼ਲ ਬਣਦਾ ਬਣਦਾ, ਉਹਦੇ ਨਾਲ ਉਹਦਾ ਅੱਜ ਮਾਲਿਸ਼ ਕਰੀ ਧੁੱਪ ਦੇ ਵਿੱਚ। ਤੇ ਥੋੜ੍ਹੀ ਜਿਹੀ, ਮਤਲਬ ਥੋੜ੍ਹੀ ਜਿਹੀ ਐ ਮਿੰਟਾਂ ਸਕਿੰਟਾਂ 'ਚ ਪਾਣੀ 'ਚ ਡੁਬੋ ਕੇ ਬਾਹਰ ਕੱਢ ਲਈ। ਫਿਰ ਸੰਦੀਪ ਨੇ ਅੱਜ ਪਤਾ ਨਹੀਂ ਦੁੱਧ ਦੇ ਗਲਾਸ ਵੀ ਅੱਧਾ ਕੁ ਗਰਮ ਕਰਕੇ ਉਹ ਵੀ ਉਹਦੇ ਪਿੰਡੇ ਪਰ ਨੂੰ ਪਾਇਆ। ਹੁਣ ਇਹ ਪਤਾ ਨਹੀਂ ਵੀ ਉਹ ਤਾਂ ਉਹੀ ਦੱਸ ਸਕਦੀ ਹੈ ਵੀ ਉਹਦਾ ਰੀਜ਼ਨ ਕਿਆ ਹੈ। ਤੇ ਵੈਸੇ ਇੱਕ ਗੱਲ ਹੈਗੀ, ਅੱਜ ਇਹ ਜਿਹੜੀ ਇਹਦੀ ਸਰਵਿਸ ਹੋਈ ਹੈ, ਅੱਜ ਡਾਕਟਰ ਕੋਲ ਵੀ ਜਾਣਾ ਸੀ, ਜਿਹੜਾ ਸਾਨੂੰ ਡਾਕਟਰ ਨੇ ਉਹਦੇ ਇੱਕ ਸੈਸ਼ੇ ਲਿਖਿਆ ਸੀ, ਇੱਕ ਤੇਲ ਪਿਲਾਉਣ ਵਾਸਤੇ ਲਿਖਿਆ ਸੀ ਉਹਨੂੰ, ਵੀ ਉਹਦਾ ਇੱਕ ਹਫ਼ਤਾ ਹੋ ਗਿਆ। ਉਹਨੇ ਕਿਹਾ ਸੀ ਵੀ ਇੱਕ ਹਫ਼ਤੇ ਬਾਅਦ ਤੁਸੀਂ ਮੇਰੇ ਕੋਲ ਗੇੜਾ ਮਾਰ ਕੇ ਜਾਓ ਵੀ ਕਿੰਨਾ weight ਵਧਿਆ, ਕਿੰਨਾ ਘਟਿਆ, ਕੀ ਹੋਇਆ ਕੀ ਨਹੀਂ। ਵਾਹਿਗੁਰੂ ਕਰੇ ਵੀ ਥੋੜ੍ਹਾ ਬਹੁਤਾ weight ਉਹਦਾ ਵਧਿਆ ਹੋਣਾ ਚਾਹੀਦਾ, ਨਹੀਂ ਫਿਰ ਉਹ ਟੈਸਟਾਂ ਟੁਸਟਾਂ ਦਾ ਕੁਛ ਜ਼ਿਕਰ ਕਰ ਰਿਹਾ ਸੀ ਵੀ ਫਿਰ ਟੈਸਟ ਕਰਾਉਣੇ ਪੈਣਗੇ। ਚਲੋ ਵਾਹਿਗੁਰੂ ਅੱਗੇ ਅਰਦਾਸ ਆ ਵੀ ਇਹ ਸਾਡੀ ਧੀ ਰਾਣੀ ਨੂੰ ਕਿਸੇ ਇੱਦਾਂ ਦੇ ਮਤਲਬ ਸੂਈ ਸਾਈ ਜਾਂ ਹੋਰ ਚੱਕਰਾਂ 'ਚ ਨਾ ਹੀ ਪਵੇ ਤਾਂ ਠੀਕ ਆ। ਤੇ ਹੁਣ ਤਿਆਰ ਤਾਂ ਅਸੀਂ ਉੱਥੇ ਨੂੰ ਜਾਣ ਵਾਸਤੇ ਹੋਏ ਵੇ ਆ। ਤੇ ਵੈਸੇ ਟਾਈਮ 1, 1:30 ਵੱਜ ਚੁੱਕਿਆ ਤੇ ਰੀਤ ਨੇ ਵੀ 3:30 ਵਜੇ ਸਕੂਲ ਤੋਂ ਆ ਜਾਣਾ। ਤੇ ਅੱਜ ਸਾਡੇ ਇੱਥੇ ਨਾਲੇ ਜੱਗ ਤਖਤ ਗੁਰਦੁਆਰਾ ਹੈਗਾ ਜੀ, ਉਹ ਆਪਣਾ ਜਿਹੜੇ ਹਰਖੋਵਾਲ ਵਾਲੇ ਹੋ ਗਏ ਜੀ, ਆਪਣੇ ਇੱਕ ਗੁਰਦੁਆਰਾ ਟਿੱਬੀ ਸਾਹਿਬ ਹੋ ਗਿਆ ਜੀ, ਤੇ ਇੱਕ ਗੁਰੂ ਘਰ ਇਹ ਹੋ ਗਿਆ ਜੀ ਆਪਣਾ ਮੰਡ ਵਾਲਾ। ਤੇ ਇਹ ਇੱਕ ਸੰਪਰਦਾ ਦੇ ਆ, ਮਤਲਬ ਹੁਣ ਮੇਰੇ ਦਿਮਾਗ 'ਚੋਂ ਵਿਸਰਦਾ ਜਾਂਦਾ ਹੈ, ਹਰਖੋਵਾਲ ਕਿਹੜੇ ਮਹਾਰਾਜ ਸੀ, ਸੰਤ ਬਾਬਾ ਜਵਾਲਾ ਸਿੰਘ ਜੀ। ਹਾਂ, ਉਹਨਾਂ ਦੀ ਸੰਪਰਦਾ ਦੇ ਵਿੱਚ ਇਹ ਉਰੇ ਗੁਰੂ ਘਰ ਆ। ਤੇ ਅੱਜ ਉੱਥੇ ਹੈਗੀ ਬਾਬਿਆਂ ਦੀ ਬਰਸੀ, ਜਿਹੜੇ ਉਰੇ ਬਾਬਾ ਜੀ ਹੋਏ ਸੀ ਮਹਾਂਪੁਰਸ਼। ਤੇ ਉੱਥੇ ਅੱਜ ਠਾਠਾਂ ਮਾਰਦਾ ਇਕੱਠ ਆ ਤੇ ਅਸੀਂ ਪਹਿਲਾਂ ਜਾਣਾ ਹੈ ਡਾਕਟਰ ਕੋਲ, ਫੇਰ ਦੇਖਦੇ ਹਾਂ ਉਹ ਤੋਂ ਬਾਅਦ ਅਗਲਾ ਕਿਆ ਪ੍ਰੋਗਰਾਮ ਬਣਦਾ। ਵੈਸੇ ਜਾਂ ਘਰ ਦੇ ਵਿੱਚ ਕੋਈ ਹੋਵੇ ਨਾ ਮਰੀਜ਼ ਤਾਂ ਫਿਰ ਉੱਦਾਂ ਹੀ ਜਦ ਮੈਂ ਪਹਿਲਾਂ ਸੋਚਦਾ ਸੀ ਵੀ ਜਦ ਸਾਡਾ ਬਚਪਨ ਸੀ ਨਾ, ਤਾਂ ਅਸੀਂ ਸਮਝ ਲਓ ਤਿੰਨੇ ਦਿਨ ਪਹਿਲਾਂ ਉੱਥੇ ਹੀ, ਹੈਂ, ਅਤੇ ਸੇਵਾ ਜਿੱਦਣ ਭੋਗ ਪੈਣਾ ਉੱਦਣ ਸਾਰੀ ਦਿਹਾੜੀ ਭਾਂਡੇ ਭੂੰਡੇ ਐਨ ਸ਼ਾਮ ਨੂੰ 8 ਵਜੇ ਤੱਕ ਕਲੋਜ਼ ਕਰਕੇ ਫੇਰ ਵਾਪਸ ਆਉਂਦੇ ਸੀ। ਪਰ ਹੁਣ ਕਬੀਲਦਾਰੀਆਂ 'ਚ ਇੱਦਾਂ ਉਲਝ ਗਏ ਆਪਣੀਆਂ 'ਚ ਵੀ ਸੇਵਾ ਕਰਨ ਵੀ ਨਹੀਂ ਜਾ ਹੋਇਆ ਅਤੇ ਅਜੇ ਤੱਕ ਤਾਂ ਨਮਸਕਾਰ ਕਰਨ ਵੀ ਨਹੀਂ ਪਹੁੰਚੇ, ਸੇਵਾ ਕਰਨੀ ਤਾਂ ਦੂਰ ਦੀ ਗੱਲ। ਚਲੋ ਕੋਈ ਨਹੀਂ, ਮਹਾਰਾਜ ਹੁਕਮ ਕਰੂਗਾ ਤਾਂ ਪਹੁੰਚਾਂਗੇ। ਗੱਲ ਤਾਂ ਇੱਥੇ ਹੀ ਆ ਵੀ ਪਹਿਲਾਂ ਆਪਣਾ ਪਰਿਵਾਰਕ ਸੁੱਖ ਦੇਖਦੇ ਹਾਂ ਅਸੀਂ, ਉਹ ਤੋਂ ਬਾਅਦ ਕਿਧਰੇ ਹੋਰ ਪਾਸੇ ਨੂੰ ਤੁਰਦੇ ਹਾਂ। ਚਲੋ ਉੱਧਰ ਨੂੰ ਵੀ ਜਾਣਾ ਸਾਡਾ ਫਰਜ਼ ਹੈ ਕਿ ਸਾਡਾ ਲੋਕਲ, ਇੱਕ ਕਹਿਣ ਦਾ ਭਾਵ ਵੀ ਸਾਡਾ ਲੋਕਲ ਸਮਝ ਲਓ ਇਹ ਸਮਾਗਮ ਆ ਜਿਹੜਾ ਅੱਜ ਚੱਲ ਰਿਹਾ ਉੱਥੇ। ਅਤੇ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਵਾਹਿਗੁਰੂ ਸਤਿਨਾਮ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ।
ਵੈਸੇ ਜਿਹੜੀ ਕਰੀਮ ਜੀ ਲਿਆਈ ਤੀ ਤੂੰ, ਬਲੀਚਾਂ ਖਲੀਚਾਂ ਜੀਆਂ।
ਬਲੀਚਾਂ ਖਲੀਚਾਂ ਜੀ, ਕਿਹੜੀ ਬਲੀਚਾਂ ਖਲੀਚਾਂ?
ਹਾਂ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਜ਼ਿਆਦਾ ਲੱਗਦਾ ਮੈਨੂੰ ਹੋਇਆ ਵਾ।
ਨਹੀਂ, ਮੈਂ ਕੋਈ ਕਰੀਮ ਨਹੀਂ ਲਿਆਈ, ਉਹ ਤਾਂ ਵਿਆਹ ਵਾਲੇ ਦਿਨ ਨੂੰ ਲਾਉਣ ਨੂੰ ਲਿਆਈ ਹੈ।
ਇਹ ਸੂਟ ਦੀ ਛੱਡ ਤੂੰ, ਦੇਖ ਇਹ ਕੱਪੜੇ ਧੋਤੇ ਜੀ।
ਨਿਖਰ ਗਿਆ ਇਹ?
ਮੈਂ ਸਿੱਧੀ ਗੱਲ ਦੱਸਾਂ ਇਹਨੂੰ, ਤੈਨੂੰ ਲੱਗਦਾ ਵੀ ਇਹ ਕੁੜਤਾ ਪਜਾਮਾ ਵੀ ਮੈਂ ਹੀ ਧੋਤਾ ਆਪਣਾ?
ਨਹੀਂ, ਇਹ ਮਸ਼ੀਨ 'ਚ ਧੋਤਾ।
ਹੈਂ, ਮਸ਼ੀਨ 'ਚ ਨਹੀਂ, ਹੱਥ ਨਾਲ ਧੋਤਾ। ਰਾਤ ਤੈਨੂੰ ਲੱਗਦਾ ਵੀ ਇਹਨੂੰ ਪ੍ਰੈਸ ਕਰਨ ਦੀ ਲੋੜ ਹੋਊਗੀ ਦੁਬਾਰਾ?
ਨਹੀਂ ਬਈ, ਇੱਕ ਗੱਲ ਦੀ ਸੀ।
ਹੈਂ,
ਅੱਛਾ, ਪੁੱਠਾ ਵੀ ਤਾਂ ਹੀ ਪਾਇਆ ਵੀ ਕੋਈ ਦਾਗ ਨਾ ਪੈ ਜੇ।
ਦਾਗ ਕਰਕੇ ਤਾਂ ਧੋਣਾ ਪੈ ਗਿਆ ਹੈ, ਨਹੀਂ ਤਾਂ ਧੋਣਾ ਹੀ ਨਹੀਂ ਤਾਂ। ਪਹਿਲਾਂ ਮੇਰੀ ਸਲਾਹ ਬਣੀ ਤੀ ਵੀ ਇਹਨੂੰ ਨੀਲ ਦੇ ਦੇਵਾਂ,
ਇਹ ਨਿਖਰ ਗਿਆ ਕੰਮ। ਨਹੀਂ, ਨੀਲ ਦੇ ਦਿੰਦੇ, ਪੀਲਾ ਪੀਲਾ ਤਾਂ ਇਹ।
ਫਿਰ ਮੈਂ ਨੀਲ ਦਿੱਤਾ ਨਹੀਂ ਹੈਗਾ। ਲੈ ਹੁਣ ਇਹ ਬਰੀਕੀ ਆ ਲੱਭਦੀ ਲੈ, ਇੰਨਾ ਕੁ ਤਾਂ ਚੱਲ ਜਾਂਦਾ ਹੁੰਦਾ ਕਫਾ ਕੁਫਾਂ ਪਰ ਮੈਲ।
ਇਹੀ ਤਾਂ ਚੀਜ਼ ਹੈ।
ਹਾਂ, ਤੁਸੀਂ ਤਾਂ ਦੇਣਾ ਤਾਂ ਡਰਾਈ ਕਲੀਨ ਵਾਲਿਆਂ ਨੂੰ ਦੇਣਾ, ਉਹਨੇ ਲਾਉਣਾ ਤਾਂ 500 ਰੁਪਏ ਇਹਦੇ ਪਰ। ਨਹੀਂ 500 ਨਹੀਂ, 250, 200 ਦਾ, 200 ਤਾਂ
ਕਿਉਂ? 200 ਦਾ। ਪਰ ਆ ਇੱਕ ਗੱਲ ਹੈ ਕਿ ਪੂਰੀ ਐਨ ਸ਼ਾਈਨਿੰਗ ਮਾਰਦਾ।
ਆ। ਹੁਣ ਸ਼ਾਈਨਿੰਗ ਨਹੀਂ ਵੱਜਦੀ
ਵੱਜਦੀ ਹੈ।
ਫੇਰ।
ਠੀਕ ਹੈ,
ਕੱਲੀ ਕੱਲੀ ਚੀਜ਼ ਚੈੱਕ ਹੋ ਰਹੀ ਆ, ਮੂਹਰੀਆਂ ਕਿਆ, ਕਾਲਰ ਕਿਆ, ਕਫ ਕਿਆ, ਐਨ ਤਸੱਲੀ ਨਾਲ ਧੋਤਾ ਮੈਂ, ਐਨ ਤਸੱਲੀ ਨਾਲ। ਮੈਂ ਇਹ ਸੋਚ ਕੇ ਧੋਤਾ ਵੀ ਵਿਕਰਮ ਸਿੰਘ ਜੇ ਤੂੰ ਇਹਦੇ ਪਰ 20 ਮਿੰਟ ਲਾ ਦੂੰਗਾ ਤਾਂ ਮੈਂ ਤਾਂ 250-300 ਮੰਨਦਾ ਵੀ 20 ਮਿੰਟ 'ਚ 250-300 ਰੁਪਏ ਤੂੰ ਬਚਾ ਲੂੰਗਾ।
ਫਿਰ ਤਾਂ ਠੀਕ ਹੈ।
ਜੇ ਡਰਾਈ ਕਲੀਨ ਵਾਲੇ ਕੋਲ ਚੱਲ ਗਿਆ ਤਾਂ ਉਹਨਾਂ ਨੇ ਇੰਨੇ ਪੈਸੇ ਲੈ ਲੈਣੇ।
ਹੁਣ ਐ ਕਰਿਓ, ਹੁਣ ਇਹਨੂੰ ਤੈਅ ਲਾਉਣ ਤੋਂ ਪਹਿਲਾਂ ਹੀ ਪ੍ਰੈਸ ਕਰਕੇ ਰੱਖ ਲਿਓ, ਹਨਾ, ਫਿਰ ਵਾਲ ਨਹੀਂ ਪੈਣਗੇ ਜ਼ਿਆਦਾ।
ਹਾਂ ਹਾਂ, ਇਹ ਹੋ ਸਕਦਾ। ਹਾਂ ਹਾਂ, ਬਸ ਕੱਪੜਾ ਸੁਕਾਉਣ ਦਾ, ਝਾੜ ਕੇ ਪਾਉਣ ਦਾ ਢੰਗ ਹੁੰਦਾ ਬਸ ਇਹ।
ਸਹੀ ਗੱਲ ਇਹ ਤਾਂ ਹੈ ਤੁਹਾਡੀ। ਮੈਂ ਕਿਹਾ ਮਾੜੇ ਜਿਹੇ ਪੁੱਠੇ ਸਿੱਧੇ ਜੇ ਕਰਦਾ, ਕਈ ਕੱਪੜੇ ਨਾ ਸੁੱਕਦੇ, ਕਈ ਕੱਪੜੇ ਸੁੱਕਦੇ ਹੀ ਨਹੀਂ।
ਬਸ ਧੁੱਪ ਤਾਂ ਬਥੇਰੀ ਤੇਜ਼ ਆ,
ਮੈਂ ਵੀ ਮੰਨਦੀ ਹਾਂ।
ਉਹ ਧੁੱਪ ਤਾਂ ਬਥੇਰੀ ਤੇਜ਼ ਆ।
ਕਿਵੇਂ ਹੁਣ ਭਾਬੀ ਜੀ ਕਿਵੇਂ ਆ ਉਹਨਾਂ ਦਾ ਜੀ ਸਾਡੇ?
ਅੱਜ ਉਹਨਾਂ ਦੇ ਯਾਨੀ ਕਿ ਜਿਵੇਂ ਜਿਹੜੀ ਆਪਣੀ ਉਹ ਮਾਤਾ ਬਾਹਰ ਆ ਗਈ ਸਾਰੀ ਪਿੰਡੇ ਤੇ।
ਵਾਹਿਗੁਰੂ ਸਤਨਾਮ ਕਰੀ ਮਹਾਮਾਈ ਕਿਰਪਾ। ਸਾਡੇ ਤਾਂ ਪਤਾ ਨਹੀਂ ਜੀ ਕੋਈ ਗਲਤੀ ਹੋ ਗਈ।
ਇਹ ਤਾਂ ਹੁਣ ਆਪਾਂ ਨੂੰ ਪਰਮਾਤਮਾ ਨੂੰ ਪਤਾ।
ਪਰਮਾਤਮਾ ਨੂੰ ਪਤਾ ਵੀ ਬਖਸ਼ ਦੇਵੇ।
ਜਾਂ
ਹੁਣ ਦੇਖ, ਸਭ ਤੋਂ ਪਹਿਲਾਂ ਤੂੰ ਜੀ, ਫਿਰ ਰੀਤ, ਉਹ ਤੋਂ ਬਾਅਦ ਕਰਨ, ਕਰਨ ਬਾਅਦ ਤੋਂ ਜੈਸਮੀਨ, ਜੈਸਮੀਨ ਤੋਂ ਬਾਅਦ ਹਰਗੁਣ, ਹਰਗੁਣ ਬਾਅਦ ਹੁਣ ਭਾਬੀ ਜੀ।
ਫਿਰ ਕਰਨਵੀਰ, ਫਿਰ ਜੈਸਮੀਨ, ਫਿਰ ਦੀਦੀ।
ਹਾਂ, ਵਾਹਿਗੁਰੂ ਕਿਰਪਾ ਹੀ ਰੱਖੇ ਮਹਾਰਾਜ ਮਹਾਰਾਣੀ।
ਪਰਮਾਤਮਾ ਬਸ ਕਿਰਪਾ ਰੱਖੇ ਮਾਤਾ ਜਿੱਥੇ ਹੈ ਆਪਣੇ ਥਾਨੀ ਮੈਦਾਨੀ ਜਾ।
ਹਾਂ, ਚੱਲ ਹੁਣ ਫਿਰ ਆਪਾਂ ਹੁਣ ਕਿਆ ਕਰਨਾ?
ਚਲੋ ਚੱਲੀਏ।
ਹਾਂ,
ਫਿਰ ਆ ਕੇ ਦੇਖਣ ਆਪਾਂ। ਮੈਂ ਕਹਿੰਦੀ ਸੀ ਮੰਡ 'ਚ ਮੱਥਾ ਟੇਕਣ ਜਾਣਾ।
ਦੇਖਦੇ ਹਾਂ, ਪਹਿਲਾਂ ਉੱਥੇ ਡਾਕਟਰ ਨੂੰ ਤਾਂ ਮਿਲੇ, ਡਾਕਟਰ ਕਿਆ ਕਹਿੰਦਾ।
ਡਾਕਟਰ ਮੇਰੇ ਹਿਸਾਬ ਨਾਲ ਤਾਂ ਮੈਨੂੰ ਠੀਕ ਹੀ ਕਹੂਗਾ ਵੀ ਟੈਸਟ ਦੀ ਲੋੜ ਨਹੀਂ।
ਚੁੰਨੀ ਪੁੱਠੀ ਆ ਇਹ।
ਮੈਂ ਉਹੀ ਦੇਖਦੀ ਸੀ।
ਧੁੱਪ ਦੇਖ ਲੈ ਕਿਹੋ ਜਿਹੀ ਕੜਾਕੇਦਾਰ ਨਿਕਲੀ ਵੀ ਅੱਜ।
ਚਲੋ ਜੀ।
ਚਲੋ ਫਿਰ, ਮੈਂ ਕਿਹੜਾ ਤੁਹਾਨੂੰ ਰੋਕਿਆ। ਆਪਣੀ ਦੀਦੀ ਨੂੰ ਪੁੱਛ ਲਾ ਵੀ ਕੁਛ ਖਾਣ ਕੋ।
ਕਰਨੇ ਚੱਪਲਾਂ ਚੱਕਣੀਆਂ ਤੀਆਂ।
ਕਿਆ ਕਰਨੀ ਹੈ?
ਆ ਬੱਦਰੀ ਪਾਉਣੇ ਵਾਲੀ ਆ, ਉਹਦੀ ਰਾਤ ਬੱਦਰੀ ਟੁੱਟ ਗਈ।
ਟੁੱਟੀ ਵੀ ਥੋੜਾ ਨਿਕਲੀ ਵੀ ਹੈ ਇਹ।
ਫਿਰ ਤਾਂ ਤੁਸੀਂ ਉਹ ਪਾ ਦਿਓ।
ਇਹਦਾ ਉਹਦੇ ਤੋਂ ਨਿਕਲ ਗਈ ਇਹ ਕਿ ਟੁੱਟੀ ਵੀ ਥੋੜਾ ਉਹਨੂੰ ਕਹਿੰਦੇ।
ਮੈਂ ਵੀ ਕਹਾਂ, ਉਹ ਤਾਂ ਕਹਿੰਦਾ ਟੁੱਟ ਗਈ।
ਜੇ ਉਹਨੇ ਕਹਿ ਤਾਂ ਟੁੱਟ ਗਈ, ਇਹਦਾ ਮਤਲਬ ਆਪਦੇ ਦੀਦੀ ਨੂੰ ਪੁੱਛ ਲਈ ਵੀ ਖਾਣਾ ਪੀਣਾ ਕੁਛ।
ਦੀਦੀ, ਖਾਣਾ ਪੀਣਾ ਆਦਾ ਵੈਸੇ।
ਕੁਛ ਮਿੱਠਾ ਕੁਛ ਜਾਂ ਹੋਰ।
ਨਹੀਂ, ਐ ਤਾਂ ਮੈਂ ਫਰੂਟ ਕੋਲ ਰੱਖਿਆ ਹੋਇਆ।
ਹਾਂ,
ਫਰੂਟ ਕੋਲ ਰੱਖਤਾ।
ਬਸ ਠੀਕ ਆ, ਉੱਧਰਲੀ ਸਾਈਡ ਰੱਖ ਦਿਓ ਜਿੱਧਰਲੀ ਸਾਈਡ ਨੂੰ ਉਹਨਾਂ ਨੇ ਪਾਸਾ ਜਾ ਲਿੱਤਾ ਵਾ। ਧੰਨ ਮਹਾਮਾਈ ਕਰੀ ਕਿਰਪਾ।
ਪਾਣੀ ਲੈਣਾ? ਅਸੀਂ ਉਹਦਾ ਚੈੱਕਅਪ ਕਰਾ ਕੇ ਆਏ ਸੀ।
ਐਂ ਤਾਂ ਬਾਈ ਨੇ ਆ ਜਾਣਾ ਮੁੜ ਕੇ, ਉਹ ਕਰਨ ਦੇ ਸਕੂਲ ਤੱਕੇ ਗਿਆ ਉਹ।
ਬਸ ਫਿਰ ਤਾਂ ਠੀਕ।
ਹੂੰ।
ਅੰਮ੍ਰਿਤ,
ਜਾ।
ਅੰਮ੍ਰਿਤ ਧੁੱਪਾਂ 'ਚ ਸੇਕ ਰਹੀ ਹੈ।
ਨਹੀਂ, ਮੇਰੀ ਇੱਕ ਗੱਲ ਵਿੱਚੇ ਰਹਿ ਗਈ ਵੀ ਜਿਹੜਾ ਇਹਨੂੰ ਅੱਜ ਤਾਂ ਦੁੱਧ ਨਾਲ ਨਲਾਇਆ, ਦੁੱਧ ਨਾਲ ਨਲਾਉਣ ਦਾ ਕਿਆ ਕਰ?
ਹਾਂਜੀ। ਜਿਹੜੇ ਨੇ ਇਹਦੇ ਖੁਸ਼ਕੀ ਨਹੀਂ ਹੋ ਰਹੀ ਤੀ।
ਹਾਂ।
ਮਾਸ ਜਿਹਾ ਨਵਾਂ ਨਵਾਂ ਜਿਹਾ, ਪੁਰਾਣਾ ਜਿਹਾ ਉਤਰਿਆ ਨਵਾਂ ਨਵਾਂ, ਉਹਦੇ ਕਰਕੇ ਜੇ ਆਪਾਂ ਸਕਿਨ ਨੂੰ ਸਾਬਣ ਲਾਉਂਗੇ, ਖਬਰ ਕਿਹੜੇ ਕੈਮੀਕਲ ਹੁੰਦੇ ਸਾਬਣਾਂ 'ਚ, ਦੁੱਧ 'ਚ ਕੋਈ ਕੈਮੀਕਲ ਨਹੀਂ।
ਹਾਂ ਹਾਂ ਹਾਂ। ਅੱਛਾ, ਉਹਦੇ ਕਰਕੇ ਚਕਨਾਈ ਵੀ ਹੁੰਦੀ ਦੁੱਧ ਦੀ, ਥੋੜੀ ਜਿਹੀ ਮਲਾਈ ਨਾਲ ਨਲਾਇਆ ਕਰ ਇਹਨੂੰ ਫਿਰ, ਨਾਲੇ ਉਹਦੇ ਨਾਲ ਉਹ ਵੀ ਰਹੂਗੀ ਵਿੱਚੇ।
ਫਿਰ ਇਸ ਕਰਕੇ ਦੁੱਧ ਨਾਲ ਹੀ ਨਾ ਦੁੱਧ 'ਚ ਇੰਨੀ ਵੀ ਨਹੀਂ ਇਹ ਤਾਂ ਉਹ ਕਰਨੇ ਵਾਲੀ, ਇੰਨੇ ਮਲ ਮਲ ਕੇ।
ਉਹ ਮਲਾਈ ਤਾਂ ਥੋੜੀ ਜਿਹੀ ਲਾਉਣੀ ਤਾਂ।
ਫੇਰ ਵੀ ਮਲਤਾ ਹੋਣਾ ਇਹਦੇ ਪਿੰਡੇ ਨੂੰ ਇੱਕ ਵਾਰ।
ਨਾ ਜਾਂ ਤਾਂ ਹੁਣ ਦਾ ਤੇਲ ਵੀ ਤਾਂ ਮਲਾਈ ਆ ਸਕਦਾ ਉਹਦਾ।
ਉਹ ਮੈਂ ਪਿਆਰ ਨਾਲ ਲਾਇਆ।
ਤੇ ਮਲਾਈ ਵੀ ਮਿਲਣ ਪਿਆਰ ਨਾਲ ਉਹਦੇ ਚ ਕਿਹੜਾ।
ਮਲਾਈ ਗਾੜੀ ਹੁੰਦੀ ਹੈ ਜੀ, ਦੁੱਧ ਔਰ ਮਲਾਈ 'ਚ ਬਹੁਤ ਫਰਕ ਆ।
ਚਲੋ ਤੈਂ ਕਿਹੜੇ ਮੰਨਣੀ, ਤੈਂ ਕਿਹੜੇ ਮੇਰੀ ਮੰਨਣੀ ਹੈ।
ਮੇਰਾ ਪਰਸ ਚੱਕ ਲਓ। ਮੰਨਦੀ ਮੈਂ ਤੁਹਾਡੀ ਓ ਆ, ਠੀਕ ਆ, ਮੇਰੇ ਪੋਪੂ ਨੇ ਮੰਨਦੀ ਔਰ ਮੈਂ ਕਿਹਦੀ ਮੰਨੂਗੀ?
ਹਾਂ। ਓਏ ਨੰਨੀ ਨੰਨੀ, ਇਹ ਪੱਪੂ ਪੁੰਨੀ।
ਹਜੇ ਤਾਂ ਛੇੜੋ ਨਾ, ਤਾਂ ਗੂੜੀਆਂ ਨੀਂਦਾਂ 'ਚ ਗਏ ਹੈ ਅਸੀਂ।
ਅੰਮ੍ਰਿਤ ਨਹਾ ਕੇ ਤਾਂ ਫਿਰ ਇੱਕਣੀ ਸੌਂ ਜਾਂਦਾ ਜਵਾਕ।
ਇੱਕ ਗੱਲ ਹੈ, ਸ਼ਾਮ ਟਾਈਮ ਕੰਮ ਦੇ ਟਾਈਮ ਐਸਾ ਖਾੜਾ ਲਾਉਂਦੀ ਹੈ ਇਹ।
ਹਾਂ। ਆਇਓ ਆ ਫਿਰ ਕਹਾ, ਹਜੇ ਤਾਂ ਮੈਂ ਹੱਥ ਦਿਖਾਉਂਗੀ, ਹਜੇ ਤਾਂ ਸ਼ੁਰੂ ਹੋਇਆ ਕੰਮ।
ਰੀਤ ਨਹੀਂ ਸੀ ਕਰਦੀ ਇਹ ਕੰਮ, ਇਹ ਕਰਨ ਲੱਗ ਗਈ।
ਹਾਂ,
ਉਧਰ ਸਵੇਰ ਟਾਈਮ ਜਾਂ ਰੀਤ ਨੇ ਸਕੂਲ ਜਾਣਾ ਹੁੰਦਾ, ਇੱਧਰ ਸ਼ਾਮ ਟਾਈਮ ਜਾਂ ਮੰਮਾ ਨੇ ਕਹਿੰਦੀ ਕੰਮ ਕਰਨਾ ਹੁੰਦਾ ਥੋੜਾ ਜਿਹਾ, ਇਹ ਗਾਹ ਪਾਉਂਦੀ ਹੈ ਵੀ ਗੋਡੀ 'ਚ ਰੱਖ।
ਅੱਜ ਤਾਂ ਸ਼ੁਰੂਆਤ ਆ, ਕੋਈ ਨਹੀਂ, ਵਾਹਿਗੁਰੂ ਕਰੂ ਕਿਰਪਾ।
ਪਰਸੋਂ ਇਹ ਪਾਪਾ ਜੀ ਨੇ ਫੜੀ, ਤੁਸੀਂ ਗਏ ਤੇ ਉੱਧਰ ਨੂੰ।
ਮੈਂ ਭਈਆਂ ਦੇ ਉਲਝਾਵੇ, ਸਾਨੂੰ ਭਈਆਂ ਨੇ ਉਲਝਾਇਆ ਜੀ ਗੰਨੇ ਵਾਲਿਆਂ ਨੇ।
ਜਿੱਦੇ ਹਾਂ, ਤੁਸੀਂ ਜਾਣੀ ਕਿ ਰੋਪੜ ਕਿੰਨੀ ਨੂੰ ਗਏ ਹੋਏ ਤੇ।
ਭਈਏ ਲੱਭਦਾ ਫਿਰਦਾ ਤਾਂ ਉੱਦਣ ਮੈਂ ਦੱਸ ਕੇ ਚਾਹੁੰਦਾ ਰੈਲੋਂ ਗਏ ਪਏ ਸੀ ਗੰਨਾ ਵੱਢਣ, ਸਾਰੇ ਰੈਲੋਂ ਸਮਰਾਲਾ ਗਾਹਤਾ ਮੈਂ, ਤਾਂ ਜਾ ਕੇ ਲੱਭੇ ਕਿਤੇ ਉਹ।
ਫਿਰ ਪਾਪਾ ਜੀ ਨੇ ਮੈਂ ਫੜਾਈ ਇਹ, ਤਾਂ ਮੈਂ ਥੋੜੇ ਜਿਹੇ ਆਲੂ ਉਲੂ ਚੀਰੇ।
ਇੱਕਣੀ ਚੱਲ ਦਾਦੇ ਦੀ ਗੋਦੀ 'ਚ ਉਹ ਲਾ ਦੇ ਸਾਹਮਣੇ। ਮੈਂ
ਪਾਪਾ ਜੀ ਦੀ ਗੋਦੀ 'ਚ ਤਾਂ ਖੁਸ਼ ਰਹਿੰਦੀ ਹੈ।
ਉਹ ਗੋਦੀ ਦਾ ਜਵਾਕ ਨੂੰ ਜਿਹੜੀ ਮਰਜ਼ੀ ਮਿਲ ਜਵੇ, ਜੇ ਪਿੱਛੇ ਤੇ ਹਵਾ ਹਵਾ ਚੱਲ ਗਈ ਫਿਰ ਕੱਪੜੇ ਤੇਰੇ ਉੱਡਦੇ ਫਿਰੂੰਗੇ। ਸ਼ੁਰੂ ਤਾਂ ਹੋ ਗਈ,
ਨਹੀਂ, ਇੰਨੇ ਵੀ ਨਹੀਂ ਹੋਣੇ।
ਲੱਗ ਗਈ ਹਵਾ, ਦੇਖੀ ਜਾਊਗੀ ਹੁਣ। ਮਿਹਨਤ ਪਤਾ ਕਿਆ ਹੁੰਦਾ, ਜਿਹਨੇ ਮਿਹਨਤ ਕਰੀ ਵੀ ਹੁੰਦੀ ਹੈ ਨਾ, ਉਹਨੂੰ ਹੁੰਦਾ ਥੋੜ੍ਹਾ ਜਿਹਾ ਵੀ ਮੈਂ ਧੋਤੇ ਹੋਏ ਆ, ਉਹਦੇ ਕਰਕੇ ਫਿਰ ਮੈਨੂੰ ਤਾਂ ਹੋਣਾ ਹੀ ਹੈ ਬਾਈ ਲਿਬੜ।
ਆ ਜਾਣਾ ਆਪਾਂ ਨੇ ਕਿਉਂ? ਹਾਂ। ਆਏ ਹਾਏ। ਤੁਸੀਂ ਫੋਨ ਲੈ ਲਿਆ ਆਪਣਾ?
ਮੈਂ ਫੋਨ ਲੈ ਲਿਆ, ਬਟੂਆ ਵੀ ਹੈਗਾ ਮੇਰੇ ਕੋਲ, ਤੱਕ ਪਰਚੀਆਂ ਇਹਦੀਆਂ ਲੈ ਲਈਆਂ।
ਲੈ ਲਿਆ ਜੀ। ਕਾਰਡ ਔਰ ਪਰਚੀ ਤਾਂ ਮੈਂ ਪਹਿਲਾਂ ਲੱਤੀ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਕਿਆ ਬਣੂਗਾ ਕੁਛ ਸਮਝ ਨਹੀਂ ਲੱਗਦੀ। ਚਲੋ ਕੋਈ ਨਹੀਂ, ਜੋ ਬਾਬਾ ਨਾਨਕ ਬਣਾਊਗਾ ਸਹੀ ਉਹ ਬਣਾਊਗਾ ਸਾਡੇ ਵਾਸਤੇ।
ਸਤਨਾਮ ਸ਼੍ਰੀ ਉਹੀ ਹੋਣਾ।
ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ। ਤੂੰ ਹੁਣ ਗੱਡੀ 'ਚ ਬਾਅਦ 'ਚ ਬੈਠੂਗੀ?
ਕਿਉਂ?
ਪਹਿਲਾਂ ਮੈਂ ਕਹਿੰਦਾ ਗੇਟ ਲਾ ਦੇ।
ਇਹਨੂੰ ਫੜੋ ਫਿਰ।
ਨਹੀਂ ਫਿਰ ਮੈਂ ਗੱਡੀ ਵੀ ਤਾਂ ਬਾਹਰ ਕੱਢਣੀ ਹੈ ਗੱਡੀ ਦਾ।
ਚਲੋ ਮੈਂ ਬਾਹਰ ਚ ਬੈਠ ਜੂ, ਤੁਸੀਂ ਬਾਹਰ ਚ ਉੱਤਰ ਕੇ ਲਾ ਦਿਓ।
ਚਲੋ ਜੀ, ਬਹਿ ਜਾਓ ਮਹਾਰਾਣੀ ਜੀ, ਬੈਠੋ।
ਚੜ ਕੇ। ਹਾਂ।
ਮਹਾਰਾਣੀ ਜੀ ਬੈਠੋ।
ਮਹਾਰਾਣੀ ਤੋਂ ਮੈਂ ਮਹਾਰਾਣੀ ਆ, ਤੁਹਾਡੀ ਰਾਜਕੁਮਾਰੀ।
ਆਹਾ ਮਹਾਰਾਣੀ, ਹਾਂ ਰਾਜਕੁਮਾਰੀ ਨੂੰ ਲੈ ਕੇ ਬਹਿ ਜਾਓ ਮਹਾਰਾਣੀ ਜੀ।
ਹਾਂਜੀ, thank you, thank you, thank you.
ਫਿਰ ਦੇਖ ਆਪਣਾ ਦੁਪੱਟਾ ਕਰੋ ਜੀ ਅੰਦਰ।
ਹਾਂਜੀ ਹਾਂ, ਹਾਂਜੀ ਹਾਂ, ਅਸੀਂ ਉਹੀ ਕਰਨ ਲੱਗੇ ਹਾਂ ਜੀ। Thank you, ਤੁਸੀਂ ਸਾਡੇ ਲਈ ਟਾਕੀ ਖੋਲੀ।
ਮੈਂ ਤਾਂ ਨਹੀਂ ਖੋਲੀ, ਤਾਂ ਆਪੇ ਆ, ਮੈਂ ਨਹੀਂ ਖੋਲੀ।
ਓਹੋ, ਯਾਦ ਆ ਗਈ।
ਹਾਂ, ਸਤਿਨਾਮ ਸ਼੍ਰੀ ਵਾਹਿਗੁਰੂ। ਚੱਲ ਬਈ, ਮਿਲਦੇ ਆ ਜੀ ਫਿਰ ਤੁਹਾਨੂੰ ਅਟਕ ਕੇ। ਪਹੁੰਚ ਗਏ ਜੀ ਰੋਪੜ ਤੇ ਮਿਲਦੇ ਆ ਡਾਕਟਰ ਸਾਹਿਬ ਨੂੰ। ਹਾਂ, ਕਿਆ ਹਾਲ ਆ? ਠੀਕ ਆ? ਠੀਕ ਹੈ, ਚਾਹੀਦਾ। ਕਰਾ ਲਈ ਜੀ ਇੱਕ ਵਾਰ ਐਂਟਰੀ ਜੀ ਆਪਣੀ। ਡਾਕਟਰ ਗਿਆ ਹੋਇਆ ਜੀ ਰਾਊਂਡ ਤੇ, ਤੇ ਅਸੀਂ ਬਾਹਰ ਖੜ੍ਹ ਕੇ ਅੰਦਰ। ਕਈ ਬੱਚੇ ਆਏ ਵੇ, ਕਿਸੇ ਨੂੰ ਖੰਘ, ਕਿਸੇ ਨੂੰ ਜ਼ੁਕਾਮ, ਕਿਸੇ ਨੂੰ ਬੁਖਾਰ। ਉਹ ਛਾਵਾਂ ਜੇ ਤੈਨੂੰ ਖੜ੍ਹ ਜਾ ਉੱਧਰ ਚੱਲ ਕੇ
ਮੈਂ ਬੈਠਣਾ ਹੈ।
ਬੈਠਣਾ, ਫਿਰ ਗੱਡੀ 'ਚ ਬਹਿ ਜਾ ਜਾ ਕੇ, ਫਿਰ ਕਿਆ ਕਰਨਾ। ਮੈਂ ਉੱਧਰ ਭਗਤ ਨੂੰ ਮਿਲਿਆ, ਮੈਂ ਇਹਨਾਂ ਨੂੰ ਮੈਂ ਖੋਲਦਾ ਲੋਕ ਉਹਦਾ। ਲਓ ਜੀ, ਇਹਦਾ ਸਮਾਨ ਤਾਂ ਮੈਨੂੰ ਲੱਗਦਾ ਵਿਕ ਗਿਆ ਤਕਰੀਬਨ ਤਕਰੀਬਨ।
ਹਾਂਜੀ ਬਾਬੂ ਜੀ, ਨਮਸਕਾਰ। ਠੀਕ ਆ, ਕਿਆ ਹਾਲ ਆ ਤੇਰਾ? ਸਮਾਨ ਬੜਾ ਘੱਟ ਰਹਿ ਗਿਆ ਤੇਰੇ ਕੋਲ ਹੁਣ।
जा रहा हूँ कल।
ਕੱਲ ਕੋ ਜਾ ਰਹਾ ਹੈ ਗਾਂਵ ਕੋ ਆਪਣੇ ਕੋ?
नहीं, माल क्या?
ਹਾਂ, ਅੱਛਾ, ਸਮਾਨ ਲਿਆਉਣ। ਕਿੱਥੇ ਤੋਂ ਲਿਆਉਂਦਾ ਹੁੰਦਾ?
दिल्ली।
ਦਿੱਲੀ ਦੇ। ਬਾ ਤੇਰੇ ਸਾਡੇ ਨਾਲ ਤਾਂ ਤੂੰ ਹੀ ਚੰਗਾ, ਦਿੱਲੀ ਘੁੰਮੇ ਆਉਂਦਾ ਤੂੰ। ਅਸੀਂ ਤਾਂ ਗਏ ਹੀ ਨਹੀਂ ਦਿੱਲੀ ਕਦੇ। ਬਾਕੀ ਸਮਾਨ ਥੋੜਾ ਰਹਿ ਗਿਆ ਇਹਦੇ ਕੋਲ। ਹੋਰ ਫਿਰ ਆਲਾ ਫੜ, ਇੰਜੋਏ ਕਰ। ਆਹ ਦਾਨ ਪਾਤਰ ਬਣਾਇਆ ਵਾ, ਕਿਆ ਹੈ, ਕਿ ਗੱਲਾਂ ਇਹ?
गुल्लक है।
गुल्लक तो इसमें अपना पैसा जमा करता है।
डालते जाता हूँ, शाम को निकाल ले लेता हूँ।
ना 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 ना, ठीक है, ठीक है। जेब में रखा कर, कोई उठा के ले गया फिर।
देखो, खाली है।
ਉਹ ਖਾਲੀ ਕਿੱਥੇ? ਇੰਨੇ ਨੋਟ ਪਏ ਆ, ਮੈਂ ਨਹੀਂ ਇਹ ਦੇਖਣਾ, ਰਹਿਣ ਦੇ। ਖਾਲੀ ਆ, ਪਾ ਦੇ ਜਿਹੜਾ ਤੈਨੂੰ ਮੈਂ ਨੋਟ ਦਿੱਤਾ, ਵਿੱਚ ਪਾ ਦੇ ਇਹਦੇ। ਖਾਲੀ ਕਹਿੰਦਾ ਖਾਲੀ ਆ। ਭਰੂਗੀ ਵੀ ਹੈ ਕਿਤੇ ਕਿ ਨਹੀਂ? ਭਰ ਵੀ ਲੈਂਦਾ ਇਹਨੂੰ ਕਿ ਨਹੀਂ?
हाँ।
ਭਰ ਲੈਂਦਾ ਇਹ ਤਾਂ ਠੀਕ ਹੈ। ਲੈ ਨਜ਼ਾਰੇ ਜ਼ਿੰਦਗੀ ਦੇ। ਮੇਰੀ ਗੁੜੀਆ ਛੋਟੀ, ਬੜੀ ਗੁੜੀਆ ਆਈ ਨਹੀਂ, ਨਹੀਂ ਤਾਂ ਕੋਈ ਨਾ ਕੋਈ ਤੇਰਾ ਬਾਜਾ ਬੂਜਾ ਤਾਂ ਮੈਂ ਚੱਕ ਕੇ ਲੈ ਜਾਣਾ ਤਾ। ਹੁਣ ਤੂੰ ਆਨੰਦ ਲੈ ਜ਼ਿੰਦਗੀ ਦਾ। ਵੈਸੇ ਮੌਸਮ ਠੀਕ ਹੋ ਗਿਆ ਨਾ ਹੁਣ?
ठीक रहे।
ਹਾਂ, ਚਲੋ ਆ ਜਾਵੇ ਜੀ ਇੱਕ ਵਾਰ ਡਾਕਟਰ, ਦੇਖਦੇ ਹਾਂ ਫਿਰ ਕੀ ਕਹਿੰਦਾ ਉਹ ਕੀ ਨਹੀਂ। ਵਾਹਿਗੁਰੂ ਸਤਿਨਾਮ। ਕੀ ਹਾਲ ਆ? ਵੈਸੇ ਇਹ ਪੂਰਾ ਬਿਜ਼ੀ ਰੋਡ ਆ ਇਹ। ਉਹ ਸਾਹਮਣੇ ਜੱਗੀ ਮੈਡੀਕਲ ਸਟੋਰ ਆ ਇੱਧਰ ਨੂੰ ਇਹ ਨਿਕਲ ਜਾਂਦਾ ਜੀ ਰੈਲੋ ਨੂੰ ਜਾ ਕੇ, ਸਮਰਾਲਾ ਰੈਲੋ ਪਿੰਡ ਨੂੰ। ਆ ਸਕੂਲ ਆ ਗਿਆ DAV, ਬਹੁਤ ਬੱਚੇ ਇੱਥੇ ਪੜ੍ਹੇ। ਮੈਂ ਤਾਂ ਖਾਲਸਾ ਸਕੂਲ 'ਚ ਪੜ੍ਹਿਆ ਸੀ। ਚਲੋ ਮਿਲਦੇ ਹਾਂ ਫਿਰ। ਵਜਾਈ ਇਹਦੀ ਵਿਸਲ ਜੀ, ਸੀਟੀ ਤਾਂ ਵਜਾ ਦੇ। ਹਾਂ ਹਾਂ, ਠੀਕ ਆ, ਠੀਕ ਆ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਫੜਿਓ ਕੰਬਲ।
ਠੀਕ ਹੈ ਜੀ। ਬਸ ਇਹਦੀ ਗੁੱਡ ਨਿਊਜ਼ ਦਿਓ ਜੀ ਸਾਨੂੰ।
ਕੀ ਹੋ ਗਿਆ ਜੀ?
ਉਹਦਾ weight ਨਹੀਂ ਸੀ ਗੇਨ ਹੋ ਰਿਹਾ, ਉਹਨਾਂ ਨੇ ਫਿਰ ਦਵਾਈ ਲਿਖੀ ਸੀ।
ਉਧਰ ਤੁਹਾਡਾ ਦੂਸਰੇ ਡਾਕਟਰ ਕੋਲ ਆ ਗਏ ਸੀ ਇੱਕ ਦਿਨ।
MCT oil ਤੇ ਪ੍ਰੋਟੀਨ ਤੇ ਫੈਟ ਹੁੰਦੇ ਬੇਸਿਕਲੀ ਬੱਚੇ ਦੇ। ਅੱਛਾ, ਪੋਟੀ ਕਿੱਦਾਂ ਇਹਦੀ?
ਪੋਟੀ ਇਹ 10 ਦਿਨ ਬਾਅਦ ਕੀਤੀ ਇਹਨੇ ਸੰਡੇ ਨੂੰ।
ਪਹਿਲਾਂ ਕਾਰਨ ਇਹ ਹੁੰਦਾ ਜੋ ਪੋਟੀ ਕਨਸਟੀਪੇਸ਼ਨ ਹੁੰਦੀ, weight ਨਹੀਂ ਵੱਧਦਾ। ਲਾਸਟ ਟਾਈਮ ਕਿੰਨਾ weight ਸੀਗਾ?
Weight ਆ ਵੀ ਲਿਖਿਆ ਹੋਇਆ ਪਿੱਛੇ।
2.3 ਸੀਗਾ ਵਿਦ ਕਲੋਥਸ। ਅੱਜ ਹੈਗਾ ਜੀ 2.5 ਕਿਲੋ ਵਿਦ ਕਲੋਥਸ।
ਠੀਕ ਹੈ। ਵੀ ਵਧਿਆ।
ਵੱਧ ਗਿਆ ਜਣੀ।
ਵਧਿਆ ਜ਼ਰੂਰ ਹੈ, ਬਟ ਜਿੰਨਾ ਵਧਣਾ ਚਾਹੀਦਾ ਉਨਾ ਨਹੀਂ ਵਧਿਆ। ਕਿੰਨਾ ਵੱਧਦਾ ਹੈ ਮਹੀਨੇ 'ਚ, ਉਹ ਮੈਂ ਇੱਥੇ ਲਿਖ ਕੇ ਦਿੰਦਾ ਤੁਹਾਨੂੰ। ਬੈਠ ਜਾਓ, ਬੈਠ ਜਾਓ। Weight ਵੱਧਦਾ ਜੀ 600 ਤੋਂ 900 ਗ੍ਰਾਮ ਇੱਕ ਮਹੀਨੇ ਦਾ, ਪਰ ਮੰਥ, ਪਹਿਲੇ 3 ਮੰਥਸ।
ਠੀਕ ਹੈ।
ਹੁਣ ਮੈਨੂੰ ਦੱਸੋ, ਪਹਿਲੀ ਚੀਜ਼ ਹੈ ਮੋਸਟਲੀ ਕਨਸਟੀਪੇਸ਼ਨ, ਚਲੋ ਇੱਕ ਕਾਰਨ ਹੈਗਾ ਹੀ ਹੈ ਜਿਹੜਾ ਪੋਟੀ ਨਹੀਂ ਹੁੰਦੀ।
ਤੇ ਗੈਸ ਬਹੁਤ ਇਹ ਪਾਸ ਕਰਦੀ ਹੈ, ਜਿਵੇਂ ਫੀਡ ਲੈਂਦੀ ਆ ਤਾਂ ਵੀ ਗੈਸ ਬਹੁਤ ਪਾਸ ਕਰਦੀ ਹੈ।
ਇਹਨਾਂ ਨੇ ਤਿੱਖਾ ਜਿਹਾ ਖਾਧਾ ਤਾਂ ਕਰਕੇ ਉਹ ਪਾਸ ਕਰਿਆ, ਇਹਨਾਂ ਨੂੰ ਗੋਲ ਗੱਪਿਆਂ ਦਾ ਪਾਣੀ ਪਿਲਾਇਆ ਤਾਂ ਇਹਨੇ ਪੇਟ ਸਾਫ਼ ਕੀਤਾ ਨਹੀਂ।
ਮੈਂ ਤਾਂ ਜਮਾਂ ਤੇ ਮਿਰਚ ਵਗੈਰਾ ਤਾਂ ਬੰਦ ਕਰੀ ਵੀ ਹੈ ਵੀ ਇਹਦੇ ਗੈਸ ਨਾ ਬਣੇ।
ਅੱਛਾ, ਦੂਜਾ ਨਾ ਘਿਓ ਵਾਲੀ ਚੀਜ਼ ਵੀ ਥੋੜੀ ਘੱਟ ਖਾਣੀ, ਇਹ ਨਹੀਂ ਕਿ
ਹੁਣ ਤੱਕ ਸਮਝ ਲਓ ਦੋ ਵਾਰ ਕੀਤੀ ਇਹਨੇ ਪੋਟੀ।
ਉਹ ਤਾਂ ਮੈਂ ਜਮਾਂ ਤੇ ਇਹ ਕਹਿੰਦੇ ਤੂੰ ਖਾਂਦੀ ਨਹੀਂ, ਮੈਂ ਤੇ ਖਾਈ ਵੀ ਆ।
ਬੰਦ ਕਰਕੇ ਘੱਟ ਘੱਟ ਖਾਣੀ, ਮੈਂ ਇਹ ਨਹੀਂ
ਹਾਂ, ਘੱਟੇ ਖਾਂਦੀ
ਹਾਂ
ਕਹਿੰਦਾ ਕਿ ਖਾਣੀ ਨਹੀਂ।
ਹਾਂ। ਹੂੰ।
ਅੱਛਾ, ਦੂਜਾ ਕਾਰਨ ਇੱਕ ਤਾਂ ਕਨਸਟੀਪੇਸ਼ਨ ਮੈਂ ਦੱਸਤਾ, ਦੂਜਾ ਫੀਡਿੰਗ, ਮੇਨ ਫੀਡਿੰਗ ਹੀ ਹੁੰਦਾ।
ਹਾਂਜੀ,
ਫੀਡ ਜਦੋਂ ਇਹ ਹੁਣ ਦੇਖੋ ਆਨੇ ਕੱਲ੍ਹ ਦੀ ਨੇ, ਫਿਰ ਪਹਿਲਾਂ ਤਾਂ ਵਿੱਚ ਨੂੰ ਲੈਣ ਲੱਗ ਗਈ 2-2 ਘੰਟੇ ਬਾਅਦ। ਕੱਲ੍ਹ ਦੀ ਜਿਵੇਂ ਇਹਨੂੰ ਨੀਂਦ ਬਹੁਤ ਆਉਂਦੀ ਹੈ, ਫਿਰ ਇਹ ਫੀਡ ਲੈਂਦੀ ਹੈ, ਫਿਰ ਘੰਟਾ ਘੰਟਾ ਡੇਢ ਡੇਢ ਘੰਟੇ ਪੀ ਜਾਂਦੀ ਹੈ, ਸੌਂਦੀ ਵੀ ਖੁੱਲ੍ਹ ਕੇ ਆ।
ਕਿਹਦਾ ਆਪਣਾ ਦੁੱਧ ਦਿੰਦੇ ਹੋ?
ਰੈਗੂਲਰ ਪੀ ਜਾਂਦੀ, ਫਿਰ ਸੌਂ ਜਾਂਦੀ।
ਮੈਂ ਆਪਣੀ ਉਹ ਫੀਡ ਦਿੰਦੀ ਹਾਂ, ਮੈਂ ਕੋਈ ਫੀਡ ਨਹੀਂ ਲਾਈ ਦੂਸਰੀ।
ਅੱਛਾ, ਇਹਦੇ 'ਚ ਕੀ ਹੁੰਦਾ, ਹੋਰ ਇੱਕ ਚੀਜ਼ ਆ, ਉਹ ਚੀਜ਼ ਸਭ ਤੋਂ ਸਮਝਣ ਵਾਲੀ ਚੀਜ਼ ਆ। ਇੱਕ ਸਾਈਡ ਤੋਂ ਪਿਆਉਂਦੇ ਦੁੱਧ ਕਿ ਦੋਨੋਂ ਸਾਈਡ?
ਦੋਨੋਂ ਸਾਈਡ ਜੀ, ਇੱਕ ਸਾਈਡ ਵੱਧ ਪੀਂਦੀ ਹੈ, ਇੱਕ ਸਾਈਡ ਤੋਂ ਘੱਟ ਪੀਂਦੀ, ਜਾਣੀ ਪੀਂਦੀ ਜ਼ਰੂਰ ਹੈ।
ਦੋਨੋਂ ਸਾਈਡ ਤੋਂ।
ਇਹੀ ਪ੍ਰੋਬਲਮ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦਾ ਫੋਰ ਮਿਲਕ, ਫੋਰ ਦਾ ਮਤਲਬ ਹੁੰਦਾ ਜਿਹੜਾ ਪਹਿਲੇ ਨੰਬਰ ਤੇ ਦੁੱਧ ਹੁੰਦਾ, ਇੱਕ ਹੁੰਦਾ ਹਾਈਂਡ ਮਿਲਕ, ਹਾਈਂਡ ਹੁੰਦਾ ਜਿਹੜਾ ਬਾਅਦ ਵਿੱਚ ਆਉਂਦਾ।
ਹੂੰ। ਹੂੰ।
ਹਾਂਜੀ
ਪਹਿਲਾ ਦੁੱਧ ਵਾਟਰ ਹੀ ਵਾਟਰ ਆ, ਪਿਆਸ ਮਿਟਾਉਣ ਲਈ, ਪਤਲਾ ਵੀ ਹੁੰਦਾ।
ਹਾਂ, ਸਹੀ ਗੱਲ ਆ।
ਲਾਸਟ ਵਾਲਾ ਦੁੱਧ ਫੈਟ ਤੇ ਪ੍ਰੋਟੀਨ ਆ।
ਹੂੰ।
ਹਾਂਜੀ
ਵੇਟ ਕਿੰਨੇ ਵਧਾਉਣਾ ਫੈਟ ਤੇ ਪ੍ਰੋਟੀਨ ਨੇ?
ਹਾਂਜੀ।
ਉਹ ਇਹ ਬਾਅਦ ਚ ਪੂਰਾ ਖਿੱਚਦੀ ਹੈ।
ਓਕੇ, ਸੋ ਨਹੀਂ, ਜਦ ਤੱਕ ਤੁਸੀਂ ਇੱਕ ਸਾਈਡ ਐਮਟੀ ਨਾ ਕੀਤੀ, ਖਾਲੀ ਨਾ ਕੀਤੀ, ਦੂਜੇ ਸਾਈਡ ਤੇ ਨਹੀਂ ਜਾਣਾ।
ਐਵੇਂ ਹੀ ਕਰਾਉਂਦੀ ਹਾਂ ਮੈਂ। ਹਾਂ, ਪਹਿਲਾਂ ਖਾਲੀ ਕਰਾਉਂਦੀ ਹਾਂ, ਫਿਰ ਦੂਸਰਾ ਕਰਵਾਉਣਾ।
ਦੂਸਰੀ ਚੀਜ਼ ਕਿ ਕਿੰਨਾ ਟਾਈਮ ਲੱਗ ਜਾਂਦਾ ਦੁੱਧ ਲੈਣ ਨੂੰ?
ਜਾਣੀ ਕਿ ਇਹ 1.5 ਘੰਟੇ 'ਚ ਪੂਰੀ ਫੀਡ ਲੈ ਕੇ ਫੇਰ ਪੂਰਾ ਸੌਂਦੀ ਹੈ। ਨਹੀਂ ਜਿਵੇਂ ਵਿੱਚ ਨੂੰ ਖਿੱਚਤੀ ਵੀ ਲੱਗ ਜਾਂਦੀ ਆ, ਡਕਾਰ ਵੀ ਬਹੁਤ ਵਾਰ ਲੈ ਲੈਂਦੀ ਆ, ਫੇਰ ਵੀ ਜਾਣੀ ਕਿ ਮੰਗੀ ਜਾਂਦੀ ਹੈ ਇਹ ਫੀਡ।
ਟਾਈਮ ਜ਼ਿਆਦਾ ਲੱਗ ਰਿਹਾ ਉਹਨੂੰ।
ਹੂੰ।
ਬੱਚਾ ਨਾ 10 ਤੋਂ 15 ਜਾਂ ਮੈਕਸਿਮਮ 20 ਮਿੰਟਾਂ 'ਚ ਦੁੱਧ ਪੀ ਕੇ ਸੋ ਜਾਂਦਾ, ਤੇ ਜਿੰਨਾ ਜ਼ਿਆਦਾ ਜ਼ੋਰ ਲਾਓਗੀ, ਜਿਵੇਂ ਘੰਟਾ ਜ਼ੋਰ ਲਾਉਂਦੀ ਰਹਿੰਦੀ, ਉਹਦੀ ਐਨਰਜੀ ਕੰਜ਼ਿਊਮ ਹੋ ਰਹੀ ਹੈ ਉਸ ਚੀਜ਼ 'ਚ।
ਇਹ ਸੌਂਦੀ ਨਹੀਂ।
ਹਾਂ
ਸੋ ਇੰਟਰਨਲੀ ਮੈਨੂੰ ਕੋਈ ਪ੍ਰੋਬਲਮ ਨਹੀਂ ਲੱਗ ਰਹੀ, ਇਹ
ਹੂੰ।
ਹਾਂ।
ਫੀਡਿੰਗ ਦੇ ਨਾਲ ਰਿਲੇਟਡ ਹੀ ਪ੍ਰੋਬਲਮ ਹੈਗੀ ਹੈ। ਦੂਜਾ ਕਨਸਟੀਪੇਸ਼ਨ, ਸ਼ਾਇਦ ਇਹਨੂੰ ਦੁੱਧ ਘੱਟ ਜਾ ਰਿਹਾ।
ਹੂੰ।
ਅੱਛਾ, ਤੁਸੀਂ ਹੁਣ ਕੀ ਕਰਨਾ, ਇੱਕ ਦੋ ਤਿੰਨ ਵਾਰੀ ਆਪਣਾ ਦੁੱਧ ਐਕਸਪ੍ਰੈਸ ਕਰਨਾ, ਕੱਢਣਾ, ਕਿੰਨਾ ਆ ਰਿਹਾ ਉਹਦੀ ਕੁਆਂਟੀਟੀ, ਇੱਕ ਦੋ ਤਿੰਨ ਵਾਰੀ ਦਿਨ 'ਚ ਦੇਖਣੀ।
ਠੀਕ ਹੈ। ਠੀਕ ਹੈ।
ਠੀਕ ਹੈ।
ਜਿਵੇਂ ਹੁਣ ਇਹ ਫੀਡ ਲੈਂਦੀ ਆ, ਮੇਰੇ ਦੁੱਧ ਤਾਂ ਪੂਰਾ ਆ ਰਿਹਾ, ਇਹਦੇ ਬਾਹਰ ਵੀ ਮੂੰਹ ਚੋਂ ਵੀ ਨਿਕਲਣ ਲੱਗੇ, ਜਾਣੀ ਕਿ ਬਾਹਰ ਕਰਨ ਲੱਗ ਜਾਂਦੀ ਹੈ।
ਹਾਂ, ਠੀਕ ਹੈ। ਉਹ ਉਲਟੀ ਹੁੰਦੀ?
ਕੁਛ ਵੀ ਨਹੀਂ।
ਉਲਟੀ ਨਹੀਂ ਹੁੰਦੀ।
ਉਹ ਤਾਂ ਇਹਦੀ ਉਸ ਦਿਨ ਤੁਸੀਂ ਦੇ।
ਸੋ ਇਹਨੂੰ ਆਪਾਂ ਮੈਜ਼ਰ ਕਰਨਾ, 30 ਤੋਂ 40 ml ਇੱਕ ਟਾਈਮ ਦਾ ਘੱਟੋ ਘੱਟ ਹੋਣਾ ਚਾਹੀਦਾ ਇੱਕ ਸਾਈਡ ਦਾ।
ਠੀਕ ਹੈ।
ਠੀਕ ਹੈ। ਐਂਡ ਇੱਕ ਵਾਰ 'ਚ ਇੱਕੋ ਸਾਈਡ ਦਾ ਪਿਆਉਣਾ, ਜਦੋਂ ਪੂਰਾ ਖਤਮ ਹੋ ਗਿਆ ਫਿਰ ਦੂਜੀ ਸਾਈਡ ਤੇ ਸ਼ਿਫਟ ਹੋਣਾ।
ਠੀਕ ਹੈ।
ਇੱਕ ਕੰਮ ਕਰੋ, ਵੈਸੇ ਰੈਕਮੈਂਡੇਸ਼ਨ ਘੱਟ ਹੀ ਹੁੰਦੀ ਹੈ, ਬਟ ਇੱਕ ਕੰਮ ਆਪਾਂ ਕਰੀਏ, ਪ੍ਰੈਕਟੀਕਲੀ ਉਹ ਠੀਕ ਰਹਿੰਦੀ ਹੈ। ਆਪਣਾ ਦੁੱਧ ਤਾਂ ਪਿਆਉਣਾ ਹੀ ਪਿਆਉਣਾ ਤੁਸੀਂ।
ਹਾਂਜੀ।
ਦਿਨ 'ਚ ਦੋ ਤੋਂ ਤਿੰਨ ਵਾਰੀ ਨਾ ਜਿਹੜਾ ਨੈਨ ਪ੍ਰੋ ਆਉਂਦਾ ਹੈ ਜਾਂ ਸਿਮੀਲੈਕ ਆਉਂਦਾ ਆ, ਇਹਨੂੰ ਕਿੱਦਾਂ ਬਣਾਉਣਾ ਹੁੰਦਾ? 30 ml ਪਾਣੀ, ਇੱਕ ਚਮਚਾ ਇਹਦਾ।
ਹਮ, ਠੀਕ ਹੈ।
ਕਿੰਨਾ ਬਣਾਉਣਾ ਤੁਸੀਂ? 60 ml ਤੇ 2 ਚਮਚੇ।
ਠੀਕ ਹੈ।
ਇਹਨੂੰ 2 to 3 Times ਇਹ ਦੇ ਦਿਓ 24 ਘੰਟੇ 'ਚ।
ਠੀਕ ਹੈ। ਠੀਕ ਹੈ।
10 ਕੁ ਦਿਨ ਦਿਓ ਦਿਓ, ਦੇਖਿਓ ਇਹਦਾ weight ਵੱਧਦਾ। ਇੱਕ ਵਾਰੀ ਇਹਦਾ weight 3 kilo ਟੱਪ ਗਿਆ, ਫਿਰ ਨਹੀਂ ਇਹਨੂੰ ਦੁੱਧ ਪੀਣ 'ਚ ਪ੍ਰੋਬਲਮ ਆਉਣੀ, ਫਿਰ ਆਪਾਂ ਉਹ ਬੰਦ ਕਰ ਦੇਣਾ, ਠੀਕ ਹੈ?
ਠੀਕ ਹੈ ਜੀ।
ਤੇ ਉਹ ਚਮਚ ਨਾਲੇ ਪਾਉਣਾ, ਚੁੰਗਣੀ ਵਗੈਰਾ, ਜਿਵੇਂ ਚਮਚ ਨਾਲੇ
ਬਸ।
ਫੇਰ ਉਹੀ ਗੱਲ ਆ, ਚਮਚ ਨਾਲ ਪਿਆਉਣਾ ਔਖਾ ਆ ਤੇ ਬੱਚੇ ਨੂੰ।
ਕੁਰਲੀ ਕਰਦੀ ਆ। ਕੁਰਲੀ ਕਰਦੀ ਹੈ ਇਹ, ਜਿਵੇਂ ਨਾ ਉਹ ਚਮਚ ਮੈਂ ਪਿਲਾਉਂਦੀ ਜਿਹੜਾ ਫਾਰਮੂਲਾ ਘੋਲ ਕੇ ਆਪਣੇ ਫੀਡ 'ਚ, ਉਹਦੇ ਨਾਲ ਇਹ ਪਹਿਲਾਂ ਕੁਰਲੀ ਕਰਦੀ।
ਹਾਂ। ਹੂੰ। ਮੇਰੀ ਬੇਟੀ ਦੀ ਡਿਲੀਵਰੀ ਹੋਈ ਮਦਰਹੁੱਡ, ਤੇ ਉੱਥੇ ਜਿਹੜੇ ਪੀਡੀਆਟ੍ਰੀਸ਼ੀਅਨ ਆ, ਉਹ ਮੇਰੇ ਖਾਸ ਦੋਸਤ ਆ।
ਹਾਂਜੀ। ਹਾਂਜੀ।
ਮੈਂ ਪਹਿਲੇ ਦਿਨ ਜਾਂਦੇ ਹੀ ਚੋਰੀ ਚੋਰੀ ਬੋਟਲ ਲਿਆ ਕੇ ਸਟੋਰ ਰੱਖ ਲਈ, ਤੇ ਮੈਨੂੰ ਪੁੱਛਦੇ ਰਹੇ, ਮੈਂ ਕਿਹਾ ਨਹੀਂ, ਮਦਰ ਫੀਡਿੰਗ ਚੱਲ ਰਹੀ ਹੈ, ਬਟ ਕਰ ਲਿਓ ਬੋਟਲ ਫੀਡਿੰਗ। ਤੇ
ਮੈਂ
ਠੀਕ ਹੈ।
ਫਿਲਿਪਸ ਦੀ ਐਡਵੈਂਟ ਦੀ ਬੋਤਲ ਸਭ ਤੋਂ ਵਧੀਆ ਹੁੰਦੀ ਹੈ, ਉਹਦੇ ਨਾਲ ਕੋਈ ਇਨਫੈਕਸ਼ਨ ਵਗੈਰਾ ਦਾ ਡਰ
ਉਹੀ ਪੁੱਛ ਰਹੀ ਸੀ। ਠੀਕ ਹੈ,
ਠੀਕ
ਨਹੀਂ
ਠੀਕ ਠੀਕ ਹੈ।
ਹੈ।
ਹੁੰਦਾ, ਠੀਕ ਹੈ?
ਹਾਂ।
ਦੋ ਤਿੰਨ ਵਾਰੀ ਇਹ ਕਰੋ, ਨਾਲ ਉਹਦੇ ਵਿੱਚ MCT oil ਤੇ HMF ਪਾ ਲਓ, ਹੋਰ ਕੁਛ ਐਡ ਕਰਨ ਦੀ ਲੋੜ ਨਹੀਂ,
ਹਾਂ।
ਹਾਂਜੀ।
ਠੀਕ ਹੈ? ਬਸ ਇੰਨਾ ਕੰਮ ਹੈ।
ਤੇ ਦੋ ਦਵਾਈਆਂ ਤਾਂ ਇਹਦੀਆਂ ਚੱਲਦੀਆਂ ਹੀ ਆ।
ਵੈਸੇ ਜ਼ਿਆਦਾਤਰ ਬੱਚਿਆਂ ਵਾਲੇ ਡਾਕਟਰ ਰეკਮੈਂਡ ਨਹੀਂ ਕਰਦੇ ਬੋਤਲ ਇਹਦਾ। ਚਲੋ ਇਹਦਾ weight gain ਨਹੀਂ ਹੋ ਰਿਹਾ ਤਾਂ ਕਰਕੇ ਜੀ, ਕਿਉਂ ਹੁਣ
ਤਾਂ ਕਰਕੇ।
ਹਾਂ।
ਮੇਰਾ ਇੱਧਰ ਬਲੌਗ ਵੀ ਬਣਦਾ ਨਾ, ਲੋਕ ਹੋਰ ਪਾਸੇ ਨੂੰ ਨਾ ਗੱਲ ਲੈ ਜਾਵੇ ਕਿਧਰ।
ਹਾਂ ਹਾਂ, ਬਿਲਕੁਲ।
ਹਾਂਜੀ
ਹਾਂ, ਇਹ ਹੋ ਜਾਂਦਾ ਨਾ ਵੀ।
ਪ੍ਰੈਕਟੀਕਲ ਥੋੜਾ ਚੀਜ਼ਾਂ ਹੋਰ ਹੁੰਦੀਆਂ, ਕਿਤਾਬੀ ਚੀਜ਼ਾਂ ਥੋੜ੍ਹੀਆਂ ਹੋਰ ਹੁੰਦੀਆਂ।
ਹਾਂ ਹਾਂ, ਨਾ ਨਾ, ਗੱਲ ਸਹੀ ਹੈ। ਹਾਂਜੀ ਹਾਂ, ਉਹ ਵੀ
ਹਾਂਜੀ ਹਾਂ,
ਠੀਕ ਹੈ,
ਦੇਖਣਾ ਪੈਂਦਾ ਸਾਰਾ।
ਸਹੀ ਗੱਲ ਹੈ।
2 ਹਫ਼ਤੇ ਦਾ ਟਾਈਮ ਦਿਓ। 2 ਹਫ਼ਤੇ 'ਚ ਮੇਰਾ ਮੰਨਣਾ ਇਹ ਹੈ ਕਿ ਇਹਦਾ 300 ਤੋਂ 400 ਗ੍ਰਾਮ weight ਵਧੂਗਾ। ਸੇਮ ਕੱਪੜੇ ਪਾ ਕੇ 2 ਹਫ਼ਤੇ ਬਾਅਦ ਐਗਜ਼ੈਕਟ ਇੱਕ ਵਾਰੀ ਚੈੱਕ ਕਰਾ ਦਿਓ, ਚਾਹੇ ਇਕੱਲਾ weight ਹੀ ਚੈੱਕ ਕਰਾ ਦਿਓ ਬਸ,
ਠੀਕ ਠੀਕ।
ਓਕੇ ਜੀ, ਓਕੇ ਓਕੇ ਸਰ।
ਠੀਕ ਹੈ? ਸੇਮ ਦਵਾਈ, ਦਵਾਈ ਕੋਈ ਚੇਂਜ ਨਹੀਂ, ਬਸ ਦੋ ਤੋਂ ਤਿੰਨ ਵਾਰੀ ਆ ਦੁੱਧ ਦੇਣਾ ਸ਼ੁਰੂ ਕਰ ਦਿਓ, 60 ml,
ਠੀਕ।
ਠੀਕ ਹੈ ਜੀ।
ਠੀਕ ਹੈ?
ਨੈਨ ਪ੍ਰੋ ਬੰਨੇ ਆਊਗਾ ਨਾ ਜੀ?
ਨੈਨਪ੍ਰੋ ਆਉਂਦਾ ਜਾਂ ਸਿਮਿਲੈਕ ਆਉਂਦਾ। ਨੈਨਪ੍ਰੋ ਇੰਡੀਅਨ ਕੰਪਨੀ ਦਾ, ਨੈਸਲੇ ਦਾ, ਉਹ ਐਬਟ ਦਾ, ਬਸ ਇੰਨਾ ਫਰਕ ਆ।
ਠੀਕ ਹੈ, ਠੀਕ ਹੈ। ਨੈਨ ਪ੍ਰੋ ਦਾ ਅਸੀਂ ਵਰਤਿਆ ਹੋਇਆ।
ਓਕੇ, ਬਸ ਉਹੀ ਵਰਤੋ, ਉਹੀ ਵਰਤੋ, ਠੀਕ ਹੈ?
ਹਾਂਜੀ ਹਾਂ, ਠੀਕ ਹੈ, ਠੀਕ।
ਚਲੋ ਠੀਕ ਹੈ ਜੀ, Okay ਜੀ, ਓਕੇ।
Thank you sir. ਹਲ ਫੜ ਦੇ ਚੱਲੇ ਬੇਟਾ ਨੂੰ ਪਹਿਲਾਂ।
ਤੇ ਬਾਕੀ ਸੌਕਸ, ਗਲਵਜ਼ ਇਦਾਂ ਪਾ ਕੇ ਰੱਖੇ, ਇਦਾਂ ਹੀ ਬੱਚੇ ਨੂੰ ਗਰਮ ਰੱਖਣਾ।
ਹਾਂਜੀ ਹਾਂ, ਗਰਮ।
ਹੁਣ ਤਾਂ ਉੱਦਾਂ ਮੌਸਮ ਵੀ ਖੁੱਲ ਗਿਆ ਜੀ।
ਜੇ ਬੱਚਾ, ਹਾਂ, ਧੁੱਪ ਜ਼ਰੂਰ ਲਵਾ ਦਿਓ ਥੋੜਾ ਟਾਈਮ।
ਹਾਂ,
ਧੁੱਪਾਂ ਲਵਾ ਰਹੇ ਆ ਇਹਨੂੰ ਅਸੀਂ।
ਜੇ ਬੱਚਾ ਠੰਡਾ ਹੋਏ ਤੇ ਉਹਦਾ ਵੀ ਕਈ ਵਾਰੀ weight ਨਹੀਂ ਵੱਧਦਾ ਹੁੰਦਾ। ਬਾਕੀ ਓਕੇ, ਬਾਕੀ
ਠੰਡੀ ਨਹੀਂ ਹੁੰਦੀ ਇਹ।
ਠੰਡ ਦਾ ਤਾਂ ਬਹੁਤ ਪਰਹੇਜ਼ ਹੈ।
ਡਾਈਪਰ ਹਰ ਟਾਈਮ ਲਾਉਂਦੇ ਹੋ?
ਡੈਪਰ ਮੈਂ ਜਿਵੇਂ ਵਿੱਚ ਨੂੰ ਖੋਲ ਦਿੰਦੀ ਆ ਵੀ ਹਾਂ ਇਹਦੇ ਰੈਸ਼ਿਜ਼ ਨਾ ਹੋਣ, ਹਵਾ ਲਵਾਉਣ ਵਾਸਤੇ, ਤੇ ਫਿਰ ਉਹ ਲਾ ਦਿੰਦੇ ਆ।
ਹੂੰ ਹਾਂ, ਡਾਈਪਰ 4 ਕੁ ਘੰਟੇ ਬਾਅਦ ਪੂਰਾ ਫੁੱਲ ਹੋ ਜਾਣਾ ਚਾਹੀਦਾ।
ਡੈਪਰ ਪੂਰਾ ਕਰਦੀ ਹੈ ਇਹ।
ਜੇ ਫੁੱਲ ਹੋ ਰਿਹਾ ਦੈਟ
ਅੱਛਾ, 2 ਘੰਟੇ ਬਾਅਦ ਚੇਂਜ ਕਰ ਦਿੰਦੇ ਆ ਜੀ ਬਸ।
ਬਸ
ਉਹਦੇ ਵਿੱਚ ਵੀ ਇਹ ਨਾ ਵਾਸ਼ਰੂਮ ਕਰਿਆ ਪਿਆ ਹੁੰਦਾ ਕਈ ਵਾਰ ਤਾਂ, ਜਿਵੇਂ 3 ਘੰਟੇ ਬਾਅਦ ਫੀਡ ਲੈਂਦੀ ਆ, ਫਿਰ ਤਾਂ ਜ਼ਿਆਦਾ ਹੀ ਫੁੱਲ ਹੁੰਦਾ ਡੈਪਰ।
ਠੀਕ ਹੈ ਜੀ, ਬਸ ਆਪ ਦੁੱਧ ਦਾ ਲਓ ਡੱਬਾ, ਹੋਰ ਕੁਛ ਨਹੀਂ, ਠੀਕ ਹੈ?
ਠੀਕ।
2 ਹਫ਼ਤੇ ਬਾਅਦ ਚੈੱਕ ਕਰਾ ਲਿਓ।
Thank you ਜੀ।
ਓਕੇ ਜੀ, ਓਕੇ।
ਤੇ
ਨੱਠ ਭੱਜ ਕੇ ਜੀ ਡਾਕਟਰ ਕੋਲ ਤੇ ਉੱਥੇ ਤੇ ਪਹੁੰਚੇ ਸੀ ਕਮਲ ਨਰਸਿੰਗ ਹੋਮ ਵੀ ਆ ਸਾਡੀ ਅੰਮ੍ਰਿਤ ਕੌਰ ਦਾ ਹਜੇ ਜਨਮ ਸਰਟੀਫਿਕੇਟ ਵੀ ਨਹੀਂ ਲਿੱਤਾ ਜੀ ਅਸੀਂ।
ਹੁਣ ਉਹ ਕਹਿੰਦੇ ਹਜੇ ਬਣਿਆ ਨਹੀਂ ਜੀ, 23 ਤਰੀਕ ਨੂੰ ਬਣੂਗਾ।
ਦੇਖੋ ਜੀ, ਜਿਹੜੇ ਅਸੀਂ ਪਹਿਲਾਂ ਇਹਦਾ ਨਾਂ ਨਹੀਂ ਇੰਨਾ ਟਾਈਮ ਰੱਖਿਆ, ਇਹਨਾਂ ਨੇ ਅਜੇ ਤੱਕ ਇਹਦਾ ਜਨਮ ਸਰਟੀਫਿਕੇਟ ਨਹੀਂ ਬਣਵਾਇਆ।
ਉਹ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੂੰ ਸਾਰੇ ਨਿਆਣੇ ਤੇ ਕੱਢਿਆ, ਮੇਰੀ ਕੁੜੀ ਦਾ ਕਾਹਤੇ ਨਹੀਂ ਕੱਢਿਆ?
ਬਾਈ ਨੇ ਮੂਹਰੇ ਗੱਡੀ ਲਾਤੀ ਆਪਣੇ। ਚਲੋ ਮਿਲਦੇ ਜੀ।
ਆਪਾਂ ਜਾਣਾ ਵੈਸੇ ਇੱਧਰ ਨੂੰ ਇਹ ਤਾਂ ਮਾੜਾ ਜਿਹਾ।
ਹਾਂ ਚਲੋ।
ਫਿਰ ਪਿੱਛੇ ਨੂੰ ਜਾਣਾ ਮੈਡੀਕਲ ਚ ਨੂੰ ਹੋ ਕੇ ਇਹਨੂੰ।
ਉਧਰ ਨੂੰ ਇੱਧਰ ਨੂੰ ਨਿਕਲ ਹੋ ਜਾਣਾ।
ਅੱਛਾ ਅੱਛਾ, ਠੀਕ ਹੈ।
ਉਹ ਆਪਾਂ ਨੇ ਨੈਣ ਪ੍ਰੋ ਲੈਣਾ ਨਾ।
ਇੱਕ ਨੈਣ ਪ੍ਰੋ ਲੈਣਾ, ਇੱਕ ਇਹਨੂੰ ਉਹ ਲੈਣੀ ਆਪਾਂ ਨੇ।
ਉਹ ਕਿਆ ਹੁੰਦੀ ਹੈ ਬਈ?
ਉਹ ਸ਼ੀਸ਼ੀ।
ਠੀਕ ਆ, ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ ਅਟਕ ਕੇ ਥੋੜਾ ਜਿਹਾ ਟਾਈਮ।